اداس ہوئے بنا نئے تلاش کرنی بڑی کو اداس ہی نہیں نرنکار کس طرح تلاش کرے گا مشکل ہے اور جیسے شبد چوٹ کر گیا ہے اداس ہو گیا ہے یہ بندہ اگر مسلمان ہے تو شرح کا پورا پابند ہو جائے اگر یہ بندہ گردوارے آ رہا ہے ਤੂੰ ਸਾਰੀ ਰਹਿਤ ਬੈਕ ਦਾ ਘਾਰ ਨਹੀਂ ਹੋ ਜਾਏ ਇਕਦਮ ਔਰ ਇਹ ਬੰਦਾ ਅਗਰ Hindu ਹੈ ਤਾਂ ਪੂਰਾ ਕਰਮकांड ਅਪਣਾ ਲੇਗਾ ਔਰ ਸ਼ਬਦ ਨੇ ਝੋਟ ਕਰ ਦੇਣਾ ਸੰਗ ਨੇ ਝੋਟ ਕਰ ਦਿੱਤੀ ਹੈ ਜਦ ਸਤ ਸੰਗ ਨੇ ਝੋਟ ਕੀਤੀ ਹੈ ਤਾਂ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇ ਅਗਰ ਕੋਈ Hindu ਪੂਰਨ ਤੌਰ ਤੇ ਕਰਮਕਾਂਡੀ ਨਹੀਂ ਹੋਇਆ ਅਜੇ ਸਤ ਸੰਗ ਨੇ ਝੋਟ ਨਹੀਂ ਕੀਤੀ ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਾ ਦਾ ਧਾਰ ਨਹੀਂ ਨਹੀਂ ਹੋਇਆ ਯਕੀਨ ਜਾਣੋ ਅਜੇ ਨਮਾਜ਼ ਨੇ ਚੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਤ ਦਾ ਧਾਰ ਨਹੀਂ ਨਹੀਂ ਹੋਇਆ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ ਅਜੇ ਕਥਾ ਕੀਰਤਨ ਨੇ ਕਦੇ ਹੀ ਚੋਟ ਨਹੀਂ ਕੀਤੀ ਤੇ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ تیر ਲੰਘ ਜਾਂਦਾ ਨਹੀਂ ਲੱਗੇਗਾ। ਅਗਰ ਲੱਗਦਾ ਤੁਸੀਂ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਣਾ। ਅਗਰ ਸਤਸੰਗ ਨੇ ਝੂਠ ਕੀਤੀਏ ਤੇ ਪੂਰਾ ਕਰਮ ਕਾਂਢੀ ਹੋ ਜਾਣਾ ਸੀ। ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰਈ ਹੋ ਜਾਣਾ ਸੀ। ਪੰਜ ਵਕਤ ਦਾ ਪੱਕਾ ਨਮਾਜ਼ੀ। ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਪੁਖਤਗੀ ਪਕਿਆ ਹੀ ਤੇ ਹੁਣ ਜੋ ਕੁਝ ਮੈਂ ਕਹਿਣ ਲੱਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਾ ਦੇ ਚ ਲੰਗੇ ਨੇ ਕਰਮ ਕਾਂਡ ਦੇ ਚ ਲੰਗੇ ਨੇ ਰਹਿਤ ਬੈਗ ਦੇ ਚਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ਤ ਕਰਨੇ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ ਇਹ ਬੰਦਾ ਕਰਮ ਕਾਂਨ ਤੋਂ ਵੀ ਉਦਾਸ ਹੋ ਜਾਏਗਾ ਇਹ ਹੱਥ ਜੋੜ ਤੂੰ ਮੈਂ ਮਾਫੀ ਮੰਗ ਲਵਾ ਮੈਂ ਗਲ ਤੋਂ ਮਾ ਤੇ ਮੇਰੀ ਸੁਭਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਬੈਗ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਮਿਲੀ ਪੰਜ ਸੱਤ ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਜੇ ਕੋਈ ਸੋਚਣ ਵਾਲਾ ਬੰਦਾ ਤਾਂ ਹੀ ਤੇ ਸ਼ਬਦ ਨੇ ਝੋਟ ਕੀਤੀ ਸੋਚਦਾ ਨਾ ਤੇ ਝੋਟ ਲੱਗਣੀ ਨਹੀਂ ਝੋਟ ਤੇ ਸਿਆਣੇ ਨੂੰ ਲੱਗੇ ਲਾਜ਼ਮੀ ਨਦੇਖ ਸਦੀ ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨੇ ਮੂਡ ਨਹੀਂ ਕਰਦੇ ਨੇ ਓਕੇ ਨਾ ਹੋੜਾ ਪਰ ਆਪਣੇ ਆਪ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗੰਬੀਨ ਹੋ ਜਾਂਦੇ ਨੇ ਕਿ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਮਨੁੱਖ ਪੁੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜ्यों ਜਿਵੇਂ ਆਪਣੇ ਆਪ ਦੇ ਨਾਲ ਬੈਠਦਾ ਹੈ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ ਹੈ ਹਰ ਬਲਕੋ ਦੌੜ ਰਿਹਾ ਕਿੱਥੋਂ ਆਪਣੇ ਆਪ ਤੋਂ ਵੱਜ ਆਪਣੇ ਆਪ ਤੋਂ ਵੱਜ ਜਾਓ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਤੇਰੀ ਕੁਝ ਹੈ ਦੂਸਰਾ ਵੀ ਇਹੀ ਕੁਝ ਕਿਸ 'ਤੇ ਖੋਲੋਂ ਗੰਠੜੀ ਦੁਖੀ ਭਰ ਆਇਆ ਮਹਾਰਾਜ ਕਹਿੰਦੇ ਮੈਂ ਗੰਢ ਦੇਦੇ ਅਗੋਂ ਖੋਲਣਾ ਚਾਹੀਦਾ ਕੋ ਖੋਲਣ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖ ਦੇਂਦਾ ਮੈਂ ਇੱਕ ਦੁਖਦੀ ਗੱਲ ਕਰਦਾ ਉਹ 10 ਦੁਖਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮੈਰਜ ਕਰਦੇ ਵਕਤੀ ਤੌਰ ਦੇ ਬੁਲਾਉਣ ਦਾ ਇੱਕ ਰੰਗ ਆਉਂਦਾ ਹੈ ਇਸ ਵਾਸਤੇ ਕਹਿੰਦੇ ਨੇ ਕਿ ਇਕੱਲਾ ਤੇ ਰੱਬ ਵੀ ਨਾਵੇ ਕਿ ਕਲ ਅਖਰ ਦੀ ਹੈ ਤੇ ਜਿਹਨੂੰ ਇਹ ਕਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ रह ਸਕਦਾ ਔਰ ਕਿਉਂ ਨਹੀਂ रह ਸਕਦਾ ਇਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਹੀ ਨਹੀਂ रह ਸਕਦਾ ਜੋ ਆਪਣੇ ਆਪ ਦੇ ਨਾਲ रह ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਤੇਰੀ ਮਰਜ਼ੀ ਉਹਦੇ ਕੋਲ ਕੁਝ ਹੈ ॠषि ਯਾਗਵਲਗ ਗੰਗਾ ਦੇ ਕੰਢੇ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਅਗੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਇਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵੱਲ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਤੇ ਰਹਿਮ ਕਰ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠ ਛੱਡ ਦੇ। ਇਹ ਕੇਵੀ ਤੰਗ ਹੈ। ਇਹ ਕੇਵੀ ਤ੍ਰਿਕ ਹੈ। ਵਰਨਾ ਇਕੱਲੇਪਣ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਤੇ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕੱਲੇ ਰੱਖੋ ਤਨਹਾਈ ਸਜ਼ਾ ਹੈ ਕਿਸ ਲਈ ਜਿੱਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅੰਦਰ ਹੁਲਾਸ ਇਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿਉਂਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਬੰਡ ਹੈ ਹਰ ਮਨੁੱਖ ਨੂੰ ਦੁੱਖਾਂ ਦੀ ਗੱਟੜੀ ਚੁਕੀ ਦਿਲਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦਿਓ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿੰਨੇ ਸੌ ਦੁੱਖ ਸੁਣਾਉਂਦਾ ਹੈ ਕਿਨੇ ਗੰਢ ਖੋਲਣੀ ਅਗਲੇ ਦੀ ਹੀ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਨੂੰ ਸੁਣਾਈ ਦੇਵੇ ਜੋ ਕੀ ਨਹੀਂ ਕਰੇਗਾ ਪਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਇਹ ਕਿੰਨਾ ਜਾਣੋ ਔਖੇ ਨਾ ਹੋਣਾ ਕਿ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਇਹਨੇ ਗੰਡ ਖੋਲੀ ਨਹੀਂ ਜੇਕਰ ਫਿਰ ਕੋਈ ਨਹੀਂ ਕਿ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਆਉਂਦਾ ਹੈ ਰਸ ਆਉਂਦਾ ਹੈ ਉਸ ਬੜਾ ਸਵਾਦ ਹੈ ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਦੇ ਚ ਬਦਲ ਦਿੰਦਾ ਹੈ ਇਹ ਵੀ ਮੈਂ ਅਰਸ ਕਰ ਤੁਸੀਂ ਆਖੋਗੇ ਸੁੱਖ ਨੂੰ ਦੁੱਖ ਦੇ ਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬੇ ਤੋਂ ਮੈਂ ਇੰਦੌਰ ਜਾਣਾ ਸੀ ਦਾਦਰ ਸਿੰਘ ਸਵਰ ਦੇ ਇੱਕ ਇੰਦੌਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਾਗ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤਿੰਨ ਆਦਮੀ ਡਰਾਈਵਰਾਂ ਇੱਕ ਪਤੀ ਪਤਨੀ ਤਿੰਨ ਖੁਸ਼ੀ ਨਾਲ ਚੱਲੋਗੇ ਰਸਤਾ ਚੰਗਾ ਪਾਸ ਹੋਵੇਗਾ ਪੱਲਾ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ بڑے ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਂ ਤਾਂ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆ ਭਾਪੂ ਉਸ ਦਿਨ ਦਾ ਇਹ ਮੇਰਾ ਤਲਖ ਤਜਰਬਾ ਝਿਉਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਔਕੇ ਹੀ ਕਰਨੇ ਸ਼ੁਰੂ ਕੀਤੇ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ ਪਤੀ ਪਤਨੀ ਬੈਠੇ ਤੇ ਮੈਂ ਹੈਰਾਨ ਹੋਏ ਕਿ ਔਕੇ ਇਹ ਕਿ ਜਲਾ ਕੇ ਰੱਖ ਦੇਗਾ ਇਹ ਦੌਰ ਤੱਕ ਪਹੁੰਚਦੇ ਆਪਸ ਤਿੱਕ ਜੇਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇਕ ਆਨੰਦ ਪਰਸੰਚਿਤ ਮਨੋਕੋਲ ਬੈਠੋ ਉਸਨੀ ਅਤਰੰਗਾ ਪ੍ਰਭਾਵਿਤ ਕਰ ਦੀਆਂ ਨੇ ਮਨ ਤੇ ਉਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਹੌਕੇ ਭਰਦਾ ਇਹ ਇੰਦੌਰ ਤੱਕ ਗਿਆ ਕਿ ਤੇ ਸਾਰੀ ਕਾਰਨੋ ਹੀ ਭੁੱਕੇ ਰਖ ਦੇ ਐਨੇ ਹੋ ਕੇ ਐਨੀ ਸਦਾਨ ਇਤਨੀ ਜਲਨ ਮੇਰੇ ਕੋ ਲਿਆ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁੱਛ ਲੈ ਮੈਂ ਕਿ ਸਰਦਾਰ ਜੀ ਗੱਲ ਕੀ ਹੈ ਮੈਂ ਕਮੇਲੋਂ ਤੁਹਾਡੀ ਪ੍ਰਾਈਵੇਟ ਜ਼ਿੰਦਗੀ ਤੇ ਮਦਦਫਰ ਕਰਨੀ ਨਹੀਂ ਚਾਹੀਦੀ ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪੈ ਗਿਆ ਕਿ ਮੈਂ ਇਹ ਸਫ਼ਰ ਕਿਉਂ ਚੁਣ ਲਿਆ ਥੋੜੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਬੈਣੀ ਜੀ ਇੱਕ ਕੋਈ ਦਿਨ ਦੇਛੇ ਲੱਗਦਾ ਘਾਟਾ ਪੈ ਗਿਆ ਹੈ ਟੈਕ ਕੋਈ ਨਹੀਂ ਕੱਲ ਉਹ ਕੱਲ ਦਾ ਮੈਂ ਬੜਾ ਬੇਚਾ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗੈਨੀ ਜੀ ਇਹ ਗੱਲ ਨਹੀਂ ਹੈ ਇਹ ਗਲਤ ਕਹਿੰਦੇ ਨੇ ਪਰ ਉਹਨਾਂ ਨੂੰ ਸਮਝਾਣ ਲੱਗੀ ਕਮ ਸੇ ਕਮ ਗੈਨੀ ਉਹਨਾਂ ਦੇ ਨਾਲ ਤੇ ਝੂਠ ਨਾ ਬੋਲੇ ਉਹ ਫਿਰ ਲਗੇ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ ਹੈ ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲੇਆ ਨਹੀਂ ਮਿਲੇਆ ਚਾਰ ਹੈ ਤਾਂ ਹੁਣ ਕੱਲ ਦਾ ਕਈ ਜਾਣਨ ਛੇ ਲੱਗਦਾ ਘਾਟਾ ਪੈ ਗਿਆ ਛੇ ਲੱਗਦਾ ਘਾਟਾ ਨਾ ਆਪ ਆਰਾਮ ਕਰਦੇ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ ਮੈਂ ਕਿ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤਾਂ ਹੈ ਨਾ ਪਰ ਕਈ ਨਫੇ ਨੂੰ ਵੀ ਨੁਕਸਾਨ ਵਿੱਚ ਬਦਲ ਦਿੰਦੇ ਨੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਬਦਲ ਦਿੰਦੇ ਨੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਹੀ ਦੁੱਖ ਦੇ ਜ ਬਦਲਦੇ ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਆਦਤ ਹੋ ਜਾਂਦੀ ਔਰ ਫਿਰ ਹੋ ਕੇ ਹੀ ਹੋ ਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਬਣ ਖੋਲ ਕੇ ਜੋ ਹੈ ਰੱਖਣ ਬਿਸ਼ਤਾਰ ਸਾਹਿਬ ਜੋ ਹੈ ਬਿਆਨ ਕਰਨਗੇ ਤਾਂ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ ਵਲਾਂ ਦੀ ਕੋਸ਼ਿਸ਼ ਇਥੋ ਹੀ ਜੋ ਹੈ سلسلہ ਅਰੰਭ ਹੁੰਦਾ ਹੈ ਤੇ ਹੁਣ ਮੁਖਤਸਰ ਮੈਂ ਇਸ ਤਰ੍ਹਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ لازمی ਅਗਰੇ ਸਿੱਖ ਹੈ ਤੋ ਪੂਰਾ ਰਹਿ ਗਿਆ ਬੈਠਿਆ ਹੋਵੇਗਾ ਮੈਂ ਕਿਰਦ ਹਰਾ ਹੂੰ ਅਗਰੇ ਮੁਸਲਮਾਨ ਹੈ ਤੋ ਪੱਕਾ ਸ਼ਰੀ ਹੋਵੇਗਾ ਪੱਕਾ ਸ਼ਰੀ ਅੱਜ ਤੇ ਵੀ ਜਾਏਗਾ ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜ੍ਹੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇਗਾ ਔਰ ਜੇ ਇਹ Hindu ਹੈ ਪੱਕਾ ਕਰਮ ਕਾਂਢੀ ਹੋਵੇਗਾ 68 ਤੀਰਥਾਂ ਦੇ ਚ ਸਨੇਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਇਹਨੇ ਮਾਗ ਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐ ਨੇ ਅਰਚਾ ਵੀ ਕਰਨੀ ਐ ਨਿਬੰਧਨ ਵੀ ਕਰਨਾ ਐ ਇਹਨੇ ਤਿਲਕ ਵੀ ਪਹਿਨਣਾ ਐ ਨੇ ਜਨੇਊ ਵੀ ਪਹਿਨਣਾ ਐ ਨੇ ਧੋਤੀ ਵੀ ਪਹਿਨਨੀ ਇਹ ਪੱਕਾ ਕਰਮ ਕਾਂਢੀ ਬਣੇਗਾ ਇਹ ਪੱਕਾ ਰੇਤ ਵੇਤੀਆ ਬਣੇਗਾ ਔਰ ਇੱਕ ਪੱਕਾ ਸ਼ਰਈ ਬਣੇਗਾ ਲੇਕਿਨ ਦਿਨ ਬਹੁਤ ਹੋ ਜਾ ਤਾਂ ਬੰਦਾ ਸੋਚਣ ਸਮਝਣ ਵਾਲਾ ਹੋਵੇ ਦਿਮਾਗੀ ਤਨ ਤੇ ਜੀਣ ਵਾਲਾ ਸ਼ਬਦ ਝੋਟ ਕਰ ਗਿਆ ਸੀ ਸਤਸੰਗ ਝੋਟ ਕਰ ਗਿਆ ਉਦਾਸ ਹੋਇਆ ਹੈ ਯਕੀਨ ਜਾਨੋ ਉਹ ਇਸ ਨੂੰ ਇੱਕ ਹੋਰ ਝੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਹੋਤੇ ਹੈ ਇਹ ਸ਼ਰਾਤ ਉਦਾਸ ਹੋ ਜਾਏਗਾ ਉਸ ਤਖੀਮਾ ਇਹ ਕਰਮ ਕਾਂਡ ਤੋਂ ਉਦਾਸ ਹੋ ਗਏ ਇਹ ਸ਼ਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਭਈ ਨਿਰਾਸੀ ਬਹੁਤ ਦਿਨ ਲਾ ਗਏ ਦੇਸ਼ ਦਿਸੰਤਰ ਮੈਂ सगਲੇ ਚਾਲੇ ਬੜੇ ਡੇਰਿਆਂ ਚ ਗਏਆ ਬੜੀ ਤੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਏਆ ਬੜਾ ਸਦ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈਏ ਪ੍ਰਾਪਤ ਕੁਛ ਨਹੀਂ ਹੋਇਆ ਨਿਰਾਸ਼ ਭਾਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਹੈ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਪਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਹੈ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐਸਾ ਵੀ ਹੁੰਦਾ ਹੈ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਵੀ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਹੈ ਗੁਰੂ ਤੋਂ ਨਿਰਾਸ਼ ਪਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਬਿਲਕਿ ਤੇ ਉਹ ਮਿਲਣਗੇ ਤੁਹਾਨੂੰ ਜੋ ਬੜੇ ਚਾਅ ਮਲਾਰ ਨਾਲ ਇਸ ਮਾਲਕ ਤੇ ਚਲੇ ਇਹ ਵੀ ਮਰਸਦਾ ਦੂਸਰੇ ਦੀ ਗੱਲ ਨਹੀਂ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰੇ ਕਿਸ ਮਾਰਗ ਦਾ ਜੇ ਪਾਂਦੀ ਨਹੀਂ ਉਦਾਸ ਹੋਵੇ ਭਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਵੈਦ ਦਾ ਸ਼ਰਾਂ ਦਾ ਇਸ ਕਰਮकांड ਦਾ ਫਿਰ ਸਹੀ ਇਸਤੇਮਾਲ ਕਰੇਗਾ ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਦੇਚ ਨਹੀਂ ਜੀਵੇਗਾ ਇਹ ਵੀ ਮਹਿਸੂਸ ਕਰੇਗਾ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮकांड ਹੋ ਜਾਂਦਾ ਹੈ ਸਿਰਫ ਸ਼ਰਾ ਹੋ ਜਾਂਦੀ ਹੈ ਉਹ ਜਿੰਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ। ਤੇ ਵੀ ਮੈਂ ਸਰ ਦੇ। ਉਹ ਜਿੰਨੇ ਕਠੋਰ ਹੋ ਜਾਣ। ਉਹ ਜਿੰਨੇ ਜ਼ਾਲਮ ਹੋ ਜਾਣ। ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ। ਇੱਕ ਉਦਾਹਰਣ ਤਵਾਰੀ ਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ। ਸੂਬਾ ਸਰਹੰਦੀ ਕਚੈਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਬੇਸ਼ਰੀ ਦੇ ਗਏ। ਜਿਨ੍ਹਾਂ ਨੂੰ ਪਹਿਲੇ ਬੁਰਜ ਦੇਚ ਰੱਖਿਆ ਗਿਆ ਠੰਡੇ ਬੁਰਜ ਦੇਸ ਪਾਜ ਬੇਸ਼ਕੀਤੇ ਗਏ ਕਚੇਰੀ ਦੇਸ ਸੁਬਾ ਸਰੰਦ ਕਹਿੰਦਾ ਇਹ 마ਸੂਮ ਅਸਤੇ ਤੇ ਛੋਟੇ ਨੇ ਬੋ ਇਹਦਾ ਮਤਲਬ ਉਹਨੂੰ ਮੁਗਲਪਾ ਸੀ ਉਹਨੇ ਨਹੀਂ ਦੇਖੇ ਸੀ ਇਹ 마ਸੂਮ ਅਸਤੇ ਇਹਦੇ ਬਹੁਤ ਛੋਟੇ ਇਹ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਕਾਇਆ ਪੈਦਾ ਹੋਏ ਤੇ ਬਹੁਤ ਛੋਟੇ 마ਸੂਮ ਨੇ ਇਹ ਮਾਸੂਮ ਉਸ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਭਾ ਵਿੱਚ ਦੀਵਾਨ ਸੁਚਾ ਅਨੰਦ ਵੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਹਾਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ ਮਾਸੂਮ ਬੱਚਿਆਂ ਬਾਰੇ ਔਰ ਫੈਸਲੇ ਤੇ ਮੋਹਰ ਲਾਣੀ ਹੈ ਨਵਾਬ ਸੂਬਾ ਸਰਹੰਗ ਵਜੀਦ ਖਾਨ ਮੁਖੀ ਉਹ ਹੈ ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਹ ਤੇ ਛੋਟੇ ਨੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਇ ਇਹ ਫਰਜ਼ੰਦੇ ਮਾਰ ਅਸ ਇਹ ਮਾਸੂਮ ਨਹੀਂ ਇਹ ਸੱਪ ਦੇ ਬੱਚੇ ਨੇ ਦੀਵਾਨ ਸੁਚਾਨਾ ਇਹ ਫਰਜ਼ੰਦੇ ਮਾਰ ਅਸ ਮਾਰ ਕਹਿੰਦੇ ਨੇ ਸੱਤ ਨੂੰ ਪਰਸ਼ੀਨ ਦੇ ਚ ਪਰਵੀਰ ਦੇ ਪਸਤੋ ਦੇ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦ ਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਇਹ ਸੱਬ ਦੇ ਬੱਚੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦ ਦੇ ਮਾਰਸ ਇਹ ਬੋਲ ਵਿਮਾਨ ਸੁਚਾਨੰਦ ਦੇ ਵਕਤ ਪਾਕੀ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸੱਫਾਖੇ ਇਹ ਫਰਜ਼ੰਦ ਦੇ ਮਾਰ ਉਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਬਈ ਠੀਕ ਐਸੀ ਮਾਰੀ ਹੈ ਅਸੀਂ ਸੱਖ ਪਈਆਂ ਪਰ ਜ਼ਾਲਮ ਲਈ ਦੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਜਹਾਸ਼ੁਦ ਕੇ ਚੂਮ ਬੱਚਾ ਗਾਂ ਕੁਸ਼ਤਾਚਾਰ ਕੇ ਬਾਕੀ ਬਹਾਮਨ ਰਸਤ ਪੇਚੀ ਦਾ ਮਾਰ ਪੀਓਆ ਤੁਮੇਰੇ ਚਾਰ ਬੱਚੇ ਮਾਰ ਦਿੱਤੇ ਔਰੰਗਜ਼ੇਬ ਤੇ ਚੀਦਾ ਸੱਤ ਮੌਜੂਦ ਹੈ ਪਤਨੀ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ ਸੱਤ ਤੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਤ ਦੇ ਬੱਚੇ ਮਾਰ ਦਿੱਤੇ ਸੱਤ ਮੌਜੂਦ ਚਾਹਾ ਸੁਧ ਕੇ ਚੋਂ ਬੱਚੇ ਗਾਉ ਕੁਛਤਾ ਚਾਰ ਕਿ ਬਾਕੀ ਬਮਾਂ ਦਾ ਸਤ ਪੇਚੀ ਦਾ ਮਾਰ ਪੇਚੀ ਦਾ ਸਬ ਜੋ ਬਚ ਗਿਆ ਕੌਣ ਕਿ ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ ਸਤਗੁਰ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੂੰ ਕਹਿ ਰਹੇ ਕਿ ਬਾਕੀ ਬਮਾਂ ਦਾ ਸਤ ਪੇਚੀ ਦਾ ਮਾਰ ਐ ਔਰ ਅਜੇ ਸਬ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਚਹਾ ਸੁਧ ਕੇ ਚੂ ਬੱਚੇ ਗਾਂ ਕੁਸ਼ਤਾ ਚਾਰ ਇਹ ਸ੍ਰੀ ਮੁਗਵਾਲ ਦੇ ਪਾਦਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਹਾ ਸੁਧ ਕੇ ਚੂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਨ ਦਸ ਤਫੇ ਚੀ ਦਾ ਮਾਰ ਚੇ ਮਰਦੀ ਕੇ ਅਖਰ ਖਮੋਸ਼ਾਂ ਕੋ ਨੀ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨੀ ਕਿ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਇਤੂ ਚਾਰ ਚਿੰਗਾਰੀਆਂ 부ਜਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇਵੇਂ ਭੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ 부ਜਾਣ ਦੇਣਾ ਤੇ ਚੀ ਦਾ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸਭ ਦੇ ਬੱਚੇ ਮਾਰ ਦਿੱਤੇ ਕਿ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇਜ ਭੂਜੰਗ ਕਹਿੰਦੇ ਨੇ ਪਰਸ਼ੀਨ ਦੇਚ ਮਾਰ ਕਹਿੰਦੇ ਨੇ ਭੂਜੰਗ ਸੱਪ ਔਰ ਗਜ਼ਬ ਦੀ ਗੱਲ ਜਿਸ ਦਿਨ ਸਤਗੁਰ ਨੇ ਕਬੂਲ ਕਰ ਲਿਆ ਸੀ ਬੁਝੰਦਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਉਦੋਂ ਕੀਤਾ ਜਦ ਦੀਵਾਨ ਸੁਚਾ ਲੰਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦ ਦੇ ਮਾਰਸ ਇਹ ਸਭ ਦੇ ਬੱਚੇ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੁਗਲ ਕੀ ਕਹਿੰਦੇ ਸਨ ਕਿ ਮਾਰਮੀ ਰਫਤੀ ਕਿ ਮਾਰਮੀ ਆਮਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਹੈ ਕੁਛ ਨਹੀਂ ਕਹਿੰਦਾ ਸੀ ਮਨੋ ਕੁ ਵੀ ਨਹੀਂ ਕਹਿੰਦਾ ਸੀ ਇਮਾਰਮੇ ਰਫ਼ਤੇ ਇਮਾਰਮੇ ਆਵਲ ਇਹ ਸਫਾਰੇ ਇਹ ਸੱਦਾਰੇ ਅਲੱਗ ਐਸੇ ਹੋ ਗਏ ਸੀ ਸਹਬਾ ਨੇ ਕਿਹਾ ਕਬੂਲ ਇਹ ਦੁਸ਼ਟ ਲਈ ਜ਼ਾਲਮ ਲਈ ਜਾਬਰ ਲਈ ਅਸੀ ਜ਼ਹਿਰ ਹਾਂ ਮਜ਼ਲੂਮ ਲਈ ਅਸੀ ਅਮਰਤ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਂਦੇ ਨੇ ਤੋ ਗ੍ਰੰਥੀ ਸਿੰਘ ਅਜ ਅਰਦਾਸ ਕਰਦੇ ਨੇ اے ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ 부ਜੰਗੀ ਦੀ ਦਾਤ ਬਖਸ਼ੀ ਏ ਤੋ 부ਜੰਗੀ ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਰ ਨੂੰ ਨਾਮ ਬਖਸ਼ੋ ਸ਼ਬਦ ਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਿਆ ਸ ਇਹ ਸ਼ਬਦ ਕਬੂਲੋਗ ਪਰਵਾਹ ਨਾ ਦੁਸ਼ਟ ਲਈ ਸਫਾ ਮਜ਼ਲੂਮ ਲਈ ਅਮਰ ਜ਼ਫਰਨਾਮੇ ਜਿਸਾ ਦਾ ਪੁਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬੋਲ ਕੌਣ ਬੋਲਦਾ ਹੈ ਦਿਮਾਨ ਸੁੱਚਾ ਇਹ ਫਰਜ਼ੰਦੇ ਮਾਰਸ ਇਹ ਸੱਖ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੁਰਵਕ ਕੀਤਾ ਦਾ ਪਾਠੀ ਹੈ 88ਤੀਸ ਤਾਂ ਦਾ ਇਸ਼ਨਾਨ ਨ ਡਰ ਗਿਆ ਜਨੇ ਉਧਾਰਿਆ ਖੇਲਕ ਲਾ ਕੇ ਆਂਦਾ ਸਵੇਰੇ ਦੋਥੀ ਵਸਤਰ ਕਪਾਟਨ ਸਵੇਰੇ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਸ਼ਾਮੀ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਧੋਤੀਆਂ ਦੋ ਰਗ ਰਗ ਬਦਲ ਲੱਗ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ